ਬੋਲਾ ਬਾਈ ਕੱਢਤਾ ਇਹਦਾ, ਔਖੀ ਸੀ ਵੈੜ, ਬਹਿੰਦੀ ਨਹੀਂ ਸੀਗੀ।
ਹਾਂ, ਥਣ ਥੁਣ ਲੱਗਿਆ ਐਨ ਪੂਰਾ ਟੌਪ ਕੁਆਲਿਟੀ ਦਾ ਲੱਗਿਆ, ਜਿਹੜਾ ਆਪਾਂ ਕਹਿੰਦੇ ਹੁੰਦੇ ਆ। ਤੇ ਚਵਾਈ ਚਬੂਈ ਵੀ ਦਿਖਾਊਂਗਾ ਧਾਰਾਂ ਮਰਵਾ ਕੇ ਦੀਆਂ ਤੁਹਾਨੂੰ, ਰੁੱਗ ਰੁੱਗ ਦੀ ਇਹਦੀ ਚਵਾਈ ਆ। ਲਾਣੇਦਾਰ ਕਹਿੰਦਾ ਧਾਰਾਂ ਵੀ ਦਿਖਾਵਾਂਗੇ ਮਾਰ ਕੇ, ਤੇ ਥਣ ਵੀ ਕੱਲਾ ਕੱਲਾ ਲੱਗਿਆ ਤੇ ਲੱਗਿਆ ਵੀ ਦੂਰੀ ਤੇ ਆ। ਆ ਬੱਛੀ ਤੇ ਮਾਰ ਦਿਓ। ਇਹ ਆ ਗਈ ਬਈ ਜਮਾ ਪਿਓਰ ਐਰ ਸ਼ਹਿਰ ਚ ਆ ਗਈ ਹੈ ਨਾ ਬੱਛੀ।
ਬਾਲਟੀ ਚੱਕ ਕੇ ਲਿਆ ਭੱਜ ਕੇ। ਹਾਂਜੀ ਹਾਂਜੀ,
ਸਤਿ ਸ਼੍ਰੀ ਅਕਾਲ ਜੀ, Kissan pashu palak ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਫੇਰ ਪਹੁੰਚ ਚੁੱਕੇ ਆ ਪਿੰਡ ਤੁੰਗਾਹੇੜੀ, ਤਹਿਸੀਲ ਰਾਏਕੋਟ ਤੇ ਜ਼ਿਲ੍ਹਾ ਲੁਧਿਆਣਾ। ਜਾਨਵਰ ਦਿਖਾਵਾਂਗੇ 8-7 ਗਾਵਾਂ ਦਿਖਾਵਾਂਗੇ, 6 ਤਾਜ਼ੀਆਂ ਸੂਈਆਂ, ਇੱਕ ਹੈਗੀ ਆ ਤੋਕੜ ਗੱਬਣ ਤੇ ਇੱਕ ਹੈਗੀ ਆ ਸੱਜਣੋ ਤਾਜ਼ੀ ਮੱਝ। ਤੇ ਰੇਟ ਨਾ ਗਾਵਾਂ ਦੇ ਅੱਜ ਸੱਜਣੋ ਮੁਫਤ ਵਾਲੇ ਰੇਟ ਹੀ ਹੋਣਗੇ ਜਮਾ। ਤੇ ਨਾਲ ਇਹਦੇ ਹੈਗੀ ਆ ayershire ਦੀ ਬੱਛੀ। ਤੇ ਬਾਕੀ ਬਾਈ ਨਾਲ ਕਰਾਉਂਦੇ ਆ ਗੱਲਬਾਤ। ਰੇਟ ਨੇ ਜਿਹੜੇ ਆਹ ਗਾਂ ਤੋਂ ਛੱਡ ਕੇ ਬਾਕੀਆਂ ਦੇ ਰੇਟ ਤੁਹਾਨੂੰ ਬਿਲਕੁਲ ਨਾਰਮਲ ਰੇਟ ਮਿਲਣਗੇ, ਜਿਹੜੇ ਤੁਸੀਂ ਸੋਚ ਵੀ ਨਹੀਂ ਸਕਦੇ ਯਾਰ ਇੰਨੇ ਕੁ ਨਾਰਮਲ ਮਿਲਣਗੇ। ਆ ਜਾ ਬਾਈ, ਹੋਰ ਕੀ ਹਾਲ ਆ?
ਵਧੀਆ ਬਾਈ, ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ।
ਹਾਂਜੀ ਬਾਈ, ਚੜ੍ਹਦੀ ਕਲਾ ਜੀ।
ਅਗਲਾ ਗੱਲਬਾਤ ਅੱਜ ਘੱਟ ਕਰਾਂਗੇ, ਮਾਲ ਵੱਧ ਦਿਖਾਵਾਂਗੇ ਹਨਾ।
ਹਾਂਜੀ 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 ਬਾਈ,
ਇੱਥੋਂ ਕਰ ਲੈਣਾ ਸਟਾਰਟ। ਆ ਤੋਰ ਦੇ ਲਾਣੇਦਾਰਾ, ਕਿਹੜਾ ਸੂਆ ਸੂਈ ਆ ਇਹ?
ਇਹ ਬਾਈ ਦੂਜਾ ਸੂਆ ਸੂਈ ਆ, ਬੱਸੀ ਮਗਰਾ ayershire ਦੀ।
ਨਾਲ ਇਹਦੇ ਹੈਗੀ ਆ ayershire ਦੀ ਬੱਛੀ। ਕੋਈ ਕਹਿਣ ਵਾਲੀ ਗੱਲ ਨਹੀਂ ਓਏ ਤਰਸ, ਬੱਛੀ ਦਿਖਾ ਦੇ, ਕੋਈ ਕਹਿਣ ਵਾਲੀ ਗੱਲ ਨਹੀਂ।
ਹਾਂਜੀ ਬੱਚੀ।
ਨਾਲ ayershire ਦੀ ਬੱਛੀ ਆ ਤੇ ਚੰਗੇ ਕੱਦ ਕਾਠ ਚ ਆ ਤੇ ਲੇਵਾ ਲੂਆ ਤਾਂ ਉਹੀ ਗੱਲ ਆ ਵੀ ਚੜ੍ਹਦੀ ਕਲਾ ਵਾਲਾ ਕੰਮ ਆ ਹਨਾ।
ਹਾਂਜੀ ਹਾਂਜੀ,
ਹਾਂ ਲੈ ਚਲੋ ਲੈ ਚਲੋ, ਇੱਥੋਂ ਮੋੜ ਲਾ ਲੈਣੇ ਮੇਰਾ।
ਹਲ ਤਾਂ ਕੱਢਤਾ 2-3 ਕਿਲੋ ਬੋਲਾ ਬਾਈ ਕੱਢਤਾ ਇਹਦਾ, ਔਖੀ ਸੀ ਵੈੜ, ਬਹਿੰਦੀ ਨਹੀਂ ਸੀਗੀ।
ਹਾਂ, ਥਣ ਥੁਣ ਲੱਗਿਆ ਐਨ ਪੂਰਾ ਟੌਪ ਕੁਆਲਿਟੀ ਦਾ ਲੱਗਿਆ, ਜਿਹੜਾ ਆਪਾਂ ਕਹਿੰਦੇ ਹੁੰਦੇ ਆ। ਤੇ ਚਵਾਈ ਚਬੂਈ ਵੀ ਦਿਖਾਊਂਗਾ ਧਾਰਾਂ ਮਰਵਾ ਕੇ ਦੀਆਂ ਤੁਹਾਨੂੰ, ਰੁੱਗ ਰੁੱਗ ਦੀ ਇਹਦੀ ਚਵਾਈ ਆ। ਲਾਣੇਦਾਰ ਕਹਿੰਦਾ ਧਾਰਾਂ ਵੀ ਦਿਖਾਵਾਂਗੇ ਮਾਰ ਕੇ, ਤੇ ਥਣ ਵੀ ਕੱਲਾ ਕੱਲਾ ਲੱਗਿਆ ਤੇ ਲੱਗਿਆ ਵੀ ਦੂਰੀ ਤੇ ਆ। ਆ ਬੱਛੀ ਤੇ ਮਾਰ ਦਿਓ। ਇਹ ਆ ਗਈ ਬਈ ਜਮਾ ਪਿਓਰ ayershire ਚ ਆ ਗਈ ਹੈ ਨਾ ਬੱਛੀ।
ਬਾਲਟੀ ਚੱਕ ਕੇ ਲਿਆ ਭੱਜ ਕੇ। ਹਾਂਜੀ ਹਾਂਜੀ,
ਹਾਂ, ਬੱਛੀ ਆ ਗਈ ਜਮਾ ਨਾ ਪਿਓਰ ayershire ਚ। ਲੈ ਸੱਜਣੋ, ਧਾਰਾਂ ਵੀ ਤੁਹਾਨੂੰ ਆਪਾਂ ਮਾਰ ਕੇ ਦਿਖਾ ਦਿੰਦੇ। ਲਾਣੇਦਾਰਾ ਬਾਲਟੀ ਚ ਦਿਖਾ ਦੇ ਮਾਰ ਕੇ, ਲੈ ਦਿਖਾ ਦੇ ਤਰਸ। ਚਵਾਈ ਚਬੂਈ ਤਾਂ ਬਾਕੀ ਇਹਦੀ ਹੋਊਗੀ ਨਾ ਟੌਪ ਦੀ। ਮਾਂ ਲੈ ਚ ਵੀ ਮਾਰ ਦੇ ਇੱਕ ਪਰਲੇ ਬੰਨੇ ਦੀ ਦਿਖਾ ਦੇ ਪਰਾਂ ਦੀ, ਹੈ ਸਾਫ਼ ਜੀ ਬਣਾ ਦੇ ਵੀਡੀਓ ਜਮਾ ਇਹਨਾਂ। ਅਗਲੇ ਥਾਂ ਦੀ ਮਾਰ ਦੋ ਜੀ, ਅਗਲਿਆਂ ਚ ਮਾਰ ਦੇ, ਅਗਲਿਆਂ ਚੋਂ। ਤਾਂ ਚਵਾਈ ਚਬੂਈ ਦਾ ਨਾ ਸੱਜਣੋ ਨਲਕੇ ਵਾਲਾ ਕੰਮ ਆ, ਚਵਾਈ ਚਬੂਈ ਇਹਦਾ ਨਲਕੇ ਵਾਲਾ ਕੰਮ ਹੀ ਆ। ਲੈ ਹੁਣ ਪੈਸੇ ਦੱਸ ਦੇ ਲਾਡੀ।
ਬਾਕੀ ਬਾਈ ਐ ਬੱਚੀ ਛੱਡ ਨਾ ਛੱਡ, ਜਿਵੇਂ ਤਾਜੀ ਸੂਈ ਆ ਹਨਾ, ਕੋਈ ਆਏ ਨਹੀਂ ਹੈਗਾ।
ਹਾਂ ਓਏ ਆ ਬੱਚੀ ਵੀ ਦਿਖਾ ਦੇ ਤਰਸ ਓਏ, ਆ ਆਈਟਮ ਬਾਹਲੀ ਚੰਗੀ ਆ ਯਾਰ। ਨਾਲ ਇਹਦੇ ਇਹ ਪਿਓਰ ayershire ਚ ਆ ਗਈ।
ਹਾਂ ਜੀ, ਪਿਓਰ ਆ ਜੀ, ਪਿਓਰ
ਬਾਕੀ ਕਮੈਂਟ ਕਰਕੇ ਵੀ ਦੱਸ ਦਿਓ ਮੈਨੂੰ ਵੀ ਇਹ ਪਿਓਰ ਆ ਕਿ ਕਿਵੇਂ ਆ, ਪਰ ਮੇਰੇ ਕਾਗਜ਼ਾਂ 'ਚ ਯਾਰ ਇਹ ਪਿਓਰ ਬੱਚੀ ਐ ayershire ਦੀ।
ਟੂਬਲਾ।
ਇਹਦੇ ਪੈਸੇ ਕਿੰਨੇ ਲਵਾਂਗੇ ਲਾਡੀ?
ਬਾਈ ਇਹਦਾ ਹੈਗਾ 60,000, 55 ਦੀ ਦੇ ਦਾਂਗੇ, 55 ਦੀ ਛੱਡ ਦਾਂਗੇ।
55 ਦੀ ਛੱਡ ਦਾਂਗੇ। ਹਾਂ, ਤੇ ਬਾਕੀ ਲੇਵਾ ਲੂਵਾ ਨਾ ਸ਼ੂ ਤੋਂ ਲਾ ਕੇ ਜੇ ਗੱਲ ਕਰ ਲਾਂ ਅਗਲੇ ਬੰਨੇ ਤੱਕ ਹੈ। ਤੇ ਥਣ ਥਨੋਟ ਵੀ ਜੇ ਗੱਲ ਕਰ ਲਈ ਯਾਰ ਮੁੱਠੀ ਵਾਲੀ ਲੱਗਿਆ ਤੇ ਲੱਗਿਆ ਵੀ ਐਣਾ ਪੂਰਾ ਟੌਪ ਕੁਆਲਿਟੀ ਦਾ।
ਇਹ 3-4 ਕਿਲੋ ਬੋਲਾ ਕੱਢਿਆ ਹੋਇਆ ਬਾਈ ਇਹਦਾ।
ਇਹ ਆ
ਹਾਂ, ਤੇ ਆਇਆ ਥੋੜੀ ਜੀ ਔਖਾ ਸੀਗਾ ਬੈਠਣ ਨੂੰ ਨਾ, ਲੇਵਾ ਤਾਹਾਂ ਤੱਕ ਲੱਗਿਆ ਪਿਆ ਸੀ।
ਹਾਂ, ਠੀਕ ਹੈ ਗੱਲ।
ਹਾਂਜੀ।
ਹਾਂ, ਇਹ ਸੱਜਣੋ ਤਾਜੀ ਸੂਈ ਆ ਬੱਚੀ ਤੇ ਲੇਵਾ ਲੂਵਾ ਵੀ ਚੰਗਾ। ਇਹ ਬਾਈ ਕਹਿੰਦਾ ਆਪਾਂ ਦੇਵਾਂਗੇ 55,000 ਦੀ।
55 ਦੀ ਹੋਰ ਕਰ ਦਾਂਗੇ ਮਾੜਾ ਮੋਟਾ ਮਾਨ ਤਾਨ ਚੋਂ ਵੀ ਕਰ ਦਾਂਗੇ, ਕਰ ਦਾਂਗੇ, ਕੋਈ ਗੱਲ ਨਹੀਂ।
ਹਾਂ, ਮਾਨਤਾਨ ਉਹਦੇ ਚੋਂ ਕਰ ਲਾਂਗੇ। ਤੇ ਹੁਣ ਉਧਰਲੇ ਬੰਨੇ ਸਟਾਰਟ ਕਰ ਲੈਣਾ ਆ।
ਹਾਂ ਜੀ ਹਾਂ।
ਹੁਣ ਇਧਰਲੇ ਬੰਨੇ ਲਿਆਓ ਆ, ਆਹ ਆਈਟਮ ਦਿਖਾ ਦੇ। ਇਹਦਾ ਕਿਹੜਾ ਸੂਆ? ਇਹ ਵੀ ਤੋੜ ਦੋ ਜੀ ਖੋਲ ਕੇ।
ਇਹਦਾ ਦੂਜਾ ਸੂਆ।
ਇਹਦਾ ਦੂਜਾ ਸੂਆ। ਇਹ ਕਿੰਨੇ ਦਿਨ ਦੀ ਸੂਈ ਆ ਬਾਈ?
ਹਾਂਜੀ ਹਾਂ ਬਾਈ, ਆਹ ਬੱਚਾ ਇਹਦਾ ਹੋ ਗਏ 6-7 ਦਿਨ ਸੂਈ ਨੂੰ।
ਆ ਬੱਚਾ ਇਹਦੇ ਨਾਲ ਸੱਜਣੋ, ਇਹਦਾ ਸੂਆ ਆ ਗਿਆ ਦੂਜਾ।
ਹਾਂਜੀ।
ਇਹਦੇ ਥੱਲੇ ਦੁੱਧ ਕਿੰਨਾ ਰੈਡੀ ਆ?
ਇਹਦੇ ਥੱਲੇ ਬਾਈ ਹੈਗਾ 10-11 ਕਿਲੋ ਹੁਣ।
ਹਾਂ, 10 ਕਿਲੋ ਮੰਨ ਕੇ ਆ ਜੇ ਕੋਈ ਵੀ ਸੱਜਣਾ।
ਹਾਂ ਜੀ ਹਾਂ, ਬਾਕੀ ਆਈ ਆਈਆਂ ਵੀਰੇ ਆਪਣੇ ਕੋਲੇ।
ਇਹਦੇ ਥੱਲੇ, ਠੀਕ ਆ ਗੱਲ।
ਹਾਂ ਜੀ ਹਾਂ, ਦੁੱਧ ਤਾਂ ਹੁਣ ਸੇਵਾ ਦਾ।
ਇਹਦੇ ਥੱਲੇ ਹੈਗਾ ਸੱਜਣੋ 10 ਕਿਲੋ। ਤੇ ਇਹਦਾ ਵੀ ਰੰਗ ਰੂਪ ਜੇ ਗੱਲ ਕਰ ਲਾਂ, ਢਾਂਚਾ ਆ ਗਿਆ ਇਹਦਾ ਜਰਸੀ ਵਾਲਾ, ਰੰਗ ਰੂਪ ਆ ਗਿਆ ਇਹਦਾ ayershire ਵਾਲਾ ਹਨਾ।
ਹਾਂ ਜੀ ਹਾਂ, ਇਹ ਵੀ ਐਰ ਸ਼ਹਿਰ ਤੇ ਹੀ ਆ ਗਈ।
ਹਾਂ, ਰੰਗ ਰੂਪ ਇਹਦਾ ayershire ਵਾਲਾ ਆ ਗਿਆ ਤੇ ਢਾਂਚਾ ਇਹਦਾ ਜਰਸੀ ਵਾਲਾ, ਜਿਵੇਂ ਤੁਹਾਨੂੰ ਮੈਂ ਦੱਸਿਆ। ਤੇ ਦੂਜਾ ਸੂਆ, 10 ਕਿਲੋ ਦੁੱਧ ਇਹਦੇ ਥੱਲੇ ਹੈਗਾ ਰੈਡੀ ਦਾ। ਇਹਦੇ ਕਿੰਨੇ ਪੈਸੇ ਲਵਾਂਗੇ?
ਇਹਦੇ ਬਾਈ ਆਪਾਂ ਇਹ ਦੇ ਦਾਂਗੇ 36,000 ਦੀ।
ਇਹ ਦੇ ਦਾਂਗੇ 36,000।
36 ਦੀ, ਸੀਲ ਸਾਊ ਪੂਰੀ ਆ, ਚਵਾਈ ਇੱਕ ਨੰਬਰ ਆ।
ਹਾਂ, ਤੇ ਲੇਵੇ ਲੂਵੇ ਦਾ ਘਰ ਸੋਹਣਾ ਯਾਰ ਇਹਦਾ ਹਨਾ। ਹਾਂ, ਲੇਵੇ ਲੂਵੇ ਦਾ ਘਰ ਸੋਹਣਾ, ਪੂਰੇ ਚੌੜੇ ਚੌੜੇ ਲੇਵੇ ਚ ਆ ਗਈ। ਤੇ ਮੇਨ ਗੱਲ ਆ ਯਾਰ, ਬੱਚੀ ਠੰਡੀ ਸੀਲ ਵੀ ਆ ਜੇ ਗੱਲ ਕਰ ਲਈਏ, ਥਣ ਥਣੋਟ ਵੀ ਚੰਗਾ ਲੱਗਿਆ। ਇਹਦਾ ਕਿੰਨਾ ਦੱਸਿਆ?
ਇਹਦਾ 36,000 ਬਾਈ।
ਇਹਦਾ 36,000 ਰੁਪਇਆ ਲਵਾਂਗੇ, ਕਰ ਦਾਂਗੇ ਮਾਨਤਾਨ ਖੁੱਲੇ।
ਕਰ ਦਾਂਗੇ ਬਾਈ, ਕਰ ਦਾਂਗੇ ਮਾਨ ਤਾਨ ਤਾਂ ਸ਼ੋਰ ਛੱਪਾ ਕਰਾਂਗੇ।
ਹਾਂ, ਇਹਦਾ ਕਿਹੜਾ ਸੂਆ?
ਇਹ ਵੀ ਦੂਜੇ ਸੂਏ ਸੂਏ ਬੱਚਾ ਮਗਰ ਆ।
ਇਹਦੇ ਮਗਰ ਮੇਲ ਕਾਫ ਹੈ।
ਹਾਂਜੀ।
ਇਹ ਕਦੋਂ ਕੁ ਦੀ ਸੂਈ ਆ?
ਇਹਨੂੰ ਹੋ ਗਏ ਬਾਈ 12-13 ਦਿਨ ਸੂਈ ਨੂੰ।
ਇਹਦੇ ਥੱਲੇ ਹੁਣ ਰੈਡੀ ਕਿੰਨਾ ਦੁੱਧ ਆ?
ਇਹਦੇ ਥੱਲੇ 9 ਕਿਲੋ ਦੁੱਧ ਵੱਧ ਆ ਜਾਣੀ, 9 ਕਿਲੋ ਦੇਵਾਂਗੇ, 10 ਦੇ ਬਰਾਬਰ ਹੀ ਆ। ਇਹਦੀ ਤੱਕ ਮੂਰ ਨੂੰ ਆ, ਮਗਰ ਘੱਟ ਆ ਥੋੜੀ, ਤੱਕ ਇਹਦੀ ਮੂਰ ਨੂੰ ਅੱਗੇ ਨੂੰ ਆ।
ਹਾਂ, ਧੱਕ ਜ਼ਰੂਰ ਅੱਗੇ ਨੂੰ ਆ, ਪਰ ਥਣ ਜਿਹੜਾ ਥਣ ਥਣੋਟ ਇਹਦੇ ਯਾਰ ਚੰਗਾ ਲੱਗਿਆ, ਕੁਆਲਿਟੀ ਦਾ ਲੱਗਿਆ।
ਹਾਂਜੀ ਹਾਂ।
ਤੇ ਇਹ ਵੀ ਜੇ ਗੱਲ ਕਰ ਲਈਏ ਸੱਜਣੋ, ਪਿਓਰ ਜਰਸੀ 'ਚ ਹੀ ਆ ਗਈ। ਇਹਦੇ ਪੈਸੇ ਕਿੰਨੇ ਲਵਾਂਗੇ ਲਾਡੀ?
ਇਹ ਬਾਈ ਆਪਾਂ ਦੇ ਦਾਂ 35,000 ਦੀ ਬੱਚੀ।
ਇਹ ਦੇ ਦਾਂਗੇ 35 ਦੀ
35 ਦੀ। ਹਾਂ ਜੀ। ਇਹ ਜੋੜਾ ਵੀ ਲੈਣਾ ਕਿਸੇ ਨੇ, ਜੋੜਾ ਵੀ ਮਾਣ ਤਾਣ ਕਰ ਦਾਂਗੇ ਆਪਾਂ।
ਜੋੜਾ। ਆ ਇਹਦਾ ਮੇਰਾ ਖਿਆਲ ਆ 36 ਕਰਿਆ, ਇਹਦਾ 35 ਹਨਾ।
ਹਾਂ ਜੀ ਹਾਂ, ਜੋੜੇ ਦਾ ਕਰ ਦਾਂਗੇ ਮਾਣ ਤਾਣ, ਕੋਈ ਗੱਲ ਨਹੀਂ ਬਾਈ,
ਜੋੜੇ ਦਾ ਕਰ ਦਾਂਗੇ 70 ਚੋਂ ਮਾਨਤਾਨ।
ਕਰ ਦਾਂਗੇ ਬਾਈ, ਕਰ ਦਾਂਗੇ।
ਆ ਜੋੜੇ ਦਾ 70,000 ਚੋਂ ਮਾਨਤਾਨ ਹੋ ਜੂ। ਤਾਜ਼ੀਆਂ ਸੂਈਆਂ ਨੇ। ਤੇ ਹੁਣ ਆਹ ਵੱਛੀ ਤੇ ਵੀ ਮਾਰ ਦੇ ਤਰਸ ਕੈਮਰਾ ਓਏ, ਆ ਵੀ ਦਿਖਾ ਦੇ। ਇਹ ਹੈਗੀ ਆ ਗੋਲ ਮਟੋਲ ਜੀ ਹਨਾ।
ਹਾਂ ਜੀ ਹਾਂ।
ਇਹ ਵੀ ਤੋੜ ਦੇ। ਇਹਦਾ ਕਿਹੜਾ ਸੂਆ ਹੈ?
ਇਹ ਬਲੂਨ ਆ ਬੱਚੀ ਬਾਈ।
ਤਾਂ ਹੀ ਜ਼ਿਆਦੇ ਭੱਜਦੀ ਆ ਨਾ, ਐਕਟਿਵ ਜ਼ਿਆਦੇ ਆ।
ਹਾਂ ਜੀ ਹਾਂ।
ਤੇ ਲੇਵੇ ਲੂਵੇ ਦੀ ਸ਼ੇਪ ਬਹੁਤ ਚੰਗੀ ਆ ਯਾਰ ਇਹਦੀ।
ਹਾਂਜੀ।
ਹਾਂ, ਇਹਦੇ ਲੇਵੇ ਲੂਵੇ ਦੀ ਸ਼ੇਪ ਸੱਜਣਾ ਬਹੁਤ ਚੰਗੀ ਆ। ਤੇ ਉਹੀ ਗੱਲ ਆ, ਇਹ ਵੀ ਘੱਟ ਥਾਂ ਰੋਕਣ ਵਾਲੀ ਆਈਟਮ ਆ। ਲੇਵਾ ਉਹੀ ਗੱਲ ਆ, ਜਿਵੇਂ ਉਹ ਕਹਿੰਦੇ ਹੁੰਦੇ ਨੇ ਫਾੜੀ ਵਾਲਾ ਹਨਾ, ਫਾੜੀ ਟਾਈਪ ਆ ਗਿਆ ਇਹਦਾ ਲੇਵਾ। ਤੇ ਥਣ ਵੀ ਚੰਗਾ ਲੱਗਿਆ। ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਤਾਂ ਬਾਈ ਅੱਜ ਦੂਜਾ ਦਿਨ ਹੀ ਆ ਸੂਈ ਨੂੰ। ਇਹਦੇ ਮਗਰ ਨਾ ਬੱਚਾ ਸੀਗਾ, ਬੱਚਾ ਨਾ ਗੱਡੀ 'ਚ ਜਾਂਦਾ ਪੈਰ ਪੂਰ ਧਰਤਾ, ਕੱਲ ਬੱਚਾ ਚੱਲ ਗਿਆ।
ਅੱਛਾ ਅੱਛਾ, ਠੀਕ ਆ ਗੱਲ। ਮਾੜਾ ਜਿਹਾ ਹੌਲੀ ਤੋਰ ਦੋ ਘੂਰ ਦੋ।
ਹਾਂਜੀ
ਅੱਛਾ, ਕੱਲ ਬੱਚਾ ਇਹਦਾ ਐਕਸਪਾਇਰ ਹੋ ਗਿਆ।
ਚੱਲ ਗਿਆ। ਹਾਂਜੀ, ਆਪਣੇ ਕੋਲ ਵੀਡੀਓ ਫੋਟੋ ਹੈਗੀ ਆ, ਸਾਰਾ ਕੁਝ ਆ।
ਠੀਕ ਆ ਗੱਲ। ਆ ਫੋਟੋ ਵੀਡੀਓ ਦਿਖਾ ਦਾਂਗੇ।
ਹਾਂਜੀ
ਉਹ ਬੱਚੀ ਜਾਨ ਵਾਲੀ ਆ ਜੇ ਗੱਲ ਕਰ ਲਈਏ ਨਾ।
ਹਾਂਜੀ ਹਾਂਜੀ।
ਆ ਲੇਵੇ ਲੂਵੇ ਦਾ ਆਕਾਰ ਵੀ ਸੋਹਣਾ ਤੇ ਬੱਚੀ ਹੈਗੀ ਵੀ ਜਾਨ ਵਾਲੀ ਆ।
ਹਲੇ
ਤੇ ਲੇਵਾ ਸੋਹਣਾ ਬਹੁਤਾ, ਅਗਲੇ ਬੰਨੇ ਵੀ ਲੇਵਾ ਯਾਰ ਇਹਦਾ ਚੰਗਾ। ਤੇ ਮੇਨ ਗੱਲ ਆ ਜਿਹੜੀ, ਨਾਲ ਤਾਂ ਤੁਹਾਡੀ ਜਗ੍ਹਾ ਵੀ ਘੱਟ ਰੋਕੂਗੀ ਤੇ ਦੁੱਧ ਦੀ ਜਿਹੜੀ ਕੰਪੈਸਿਟੀ ਆ ਉਹ ਵੀ ਚੰਗੀ ਦੇ ਦੂਗੀ।
ਵਾਹ,
ਕਿੰਨਾ ਕੁ ਦੁੱਧ ਪਾ ਸਕਦੀ ਹੈ ਇਹ?
ਇਹ ਬਾਈ 12 ਕੁ ਕਿਲੋ ਤਾਂ ਦਊਗੀ ਬੱਚੀ। ਹੁਣ ਹੈਗਾ ਬੋਲਾ 7-8 ਕਿਲੋ ਬੋਲਾ ਕੱਢੀ ਜਾਂਦੀ ਆ, ਥੋੜਾ ਜਿਹਾ ਬੱਚੇ ਦਾ ਕਰ ਗਈ।
ਹਾਂ, ਫਿਰ ਬਿਨਾਂ ਅੱਛਾ ਥੋੜਾ ਜਿਹਾ ਉਹਦੇ ਕਰਕੇ ਘਟ ਗਈ ਹੈ।
ਹਾਂਜੀ ਹਾਂ, ਉਹਦੇ ਕਰਕੇ ਬਾਈ ਮਿਲ ਪੈਂਦੀ, ਇਹਦਾ ਚਾਰ ਤੇ ਮਿਲ ਮੁਲ ਪੈਂਦੀਆਂ ਨੇ।
ਉਹ ਮਿਲਦੀ ਮੁਲਦੀ ਕਿਵੇਂ ਆ?
ਲੈ ਹੁਣ ਵੀ ਦੇਖ ਲਓ ਤੁਸੀਂ।
ਅੱਛਾ, ਚਾਟ ਪਾ ਕੇ ਨਹੀਂ ਪੈ ਜਾਣਾ, ਟੀਕਾ ਟੱਪਾ ਤਾਂ ਨਹੀਂ ਪਾਲ।
ਨਾ ਨਾ ਬਾਈ ਨਾ, ਇਹ ਤਾਂ ਸਹੀ ਸਾਊ ਹੀ ਹੁੰਦੀਆਂ ਨੇ, ਠੰਡੀਆਂ ਹੀ ਹੁੰਦੀਆਂ ਨੇ ਬਾਈ।
ਤੇ ਮੇਨ ਗੱਲ ਆ ਯਾਰ, ਇਹ ਨਸਲਾਂ ਠੰਡੀਆਂ ਹੁੰਦੀਆਂ ਹਨਾ। ਹਾਂ, ਤੇ ਬਾਕੀ ਜੇ ਮੈਂ ਗੱਲ ਕਰ ਲਾਂ ਯਾਰ ਫਾਰਮ ਵਾਲੇ ਸੱਜਣ ਨਾ, ਹੋਰ ਵੀ ਤੁਸੀਂ ਲਾ ਲਓ ਵੀ HF ਹੋ ਗਈ, ਗਾਂ ਕਿਹੜੀ ਮਰਜ਼ੀ ਹੋ ਗਈ, ਵੀ ਉਹ ਯਾਰ ਬੱਚਾ ਨਹੀਂ ਥੱਲੇ ਪਾਉਂਦੇ ਹਨਾ, ਉਹਦਾ ਸੂਣ ਤੋਂ ਬਾਅਦ ਪਰਾਂ ਕਰ ਦਿੰਦੇ ਨੇ।
ਇਹ ਸੂਈ ਵੀ ਕੱਲ ਦੀ ਸੂਈ ਸੀ। ਹਾਂਜੀ ਹਾਂਜੀ, ਹੁਣ ਉਹ ਆਪਣੇ ਹੁਣ ਸਾਹਮਣੇ ਸੂਈ, ਆਪਾਂ ਬੱਚਾ ਲਾਇਆ ਹੀ ਨਹੀਂ ਉਹਦਾ, ਤੈਨੂੰ ਪਤਾ ਹੀ ਇਹਦਾ ਸੀਲ ਸਾਊ ਹੀ ਹੁੰਦੀਆਂ ਨੇ।
ਇਹਦੇ ਪੈਸੇ ਕਿੰਨੇ ਲਵਾਂਗੇ? ਠੀਕ ਆ ਗੱਲ। ਇਹਦੇ ਪੈਸੇ ਕਿੰਨੇ ਲਵਾਂਗੇ?
ਇਹਦੇ ਬਾਈ ਆਪਾਂ 37,000 ਯਾਰ, ਜੇ ਕਿਸੇ ਨੇ ਤਿੰਨੇ ਹੀ ਲੈਣੀਆਂ ਮਾਣ ਤਾਣ ਕਰਾਂਗੇ ਫੁੱਲ।
37 ਚੋਂ ਕਰ। ਠੀਕ ਆ ਗੱਲ, ਮੋੜਦੇ ਨਹੀਂ।
ਹਾਂ ਦੇ ਦਾਂਗੇ ਯਾਰ, 35-35 ਨੂੰ ਹੀ ਦੇ ਦਾਂਗੇ ਤਿੰਨੇ ਹੀ।
ਠੀਕ ਆ ਗੱਲ।
ਹਾਂ ਹੋਰ ਵੀ ਕਰ ਦਾਂਗੇ ਜੇ ਤਿੰਨ ਇਕੱਠੀਆਂ ਹੀ ਲੈਣੀਆਂ ਨੇ,
ਲੈ ਬਾਈ ਕਹਿੰਦਾ ਤਿੰਨੇ 35 35 ਨੂੰ ਦੇ ਦਾਂਗੇ ਤੇ ਹੋਰ ਵੀ ਹੋ ਜੂ ਮਾਨਤਾ ਨੇ, ਲੱਖ ਡੇਢ ਗੇੜੇ ਬਣ ਜੂ ਕੰਮ ਤੁਹਾਡਾ, ਇਹ ਤਿੰਨੇ ਇਕੱਠੀਆਂ ਲੈ ਲਓਗੇ।
ਹੋਰ ਵੀ ਹੋ ਜਾਊਗਾ। ਹਾਂ ਜੀ,
ਇਹਦਾ ਸੂਆ ਕਿਹੜਾ ਬਾਈ?
ਇਹ ਵੀ ਪਲੂਣ ਹੀ ਆ, ਬੱਚੀ ਮਗਰ ਆ ਬਾਈ।
ਅੱਛਾ, ਇਹ ਵੀ ਪਹਿਲਾ ਸੂਆ, ਇਹਦੇ ਮਗਰ ਬੱਚੀ ਆ।
ਹਾਂ ਜੀ ਹਾਂ ਜੀ ਹਾਂ, ਇਹਦੇ ਮਗਰ ਬੱਚੀ ਆ
ਹਾਂ, ਇਹਦੇ ਮਗਰ ਸੱਜਣੋਂ ਬੱਚੀ ਆ। ਜਿਵੇਂ ਆਪਣੇ ਸੱਜਣ ਕਹਿੰਦੇ ਹੁੰਦੇ ਨੇ ਵੀ ਆਪਾਂ ਨੂੰ ਫੀਮੇਲ ਕਾਫ ਵਾਲਾ ਜਾਨਵਰ ਚਾਹੀਦਾ, ਇਹਦੇ ਮਗਰ ਬੱਚੀ ਆ। ਇਹ ਕਹਿ ਦਿੰਦੀ ਸੂਈ ਆ ਬਾਈ?
ਬਾਈ। ਇਹਨੂੰ ਤਾਂ ਹੋ ਗਏ 8 ਕੁ ਦਿਨ ਸੂਈ ਨੂੰ, 8-9 ਦਿਨ ਹੋ ਗਏ।
ਇਹ ਥੱਲੇ ਦੁੱਧ ਕਿੰਨਾ ਤਿਆਰ ਆ ਹੁਣ?
ਇਹਦੇ ਥੱਲੇ ਵੀਰੇ ਹੈਗਾ 7 ਕਿਲੋ, 6-7 ਕਿਲੋ ਇੰਨਾ ਕੁ ਕੱਢਦੀ ਆ।
7 ਕਿਲੋ ਰੈਡੀ।
ਇਹ ਨਾ ਥੋੜੀ ਬਾਈ ਢਿੱਲੀ ਹੋ ਗਈ ਸੀਗੀ।
ਠੀਕ ਆ ਗੱਲ।
ਹਾਂ
ਅੱਜ ਤਾਂ ਫਿੱਟਾ।
ਹਾਂ, ਅੱਜ ਤਾਂ ਫਿੱਟ ਆ ਬਾਈ, ਹੁਣ ਤਾਂ ਲੱਗ ਗਈ, ਉਹੋ ਜਿਹਾ ਮੁੱਲ ਆ ਇਹਦਾ, ਜਮਾਂ ਹੀ ਜਾਇਜ਼ ਹੀ ਦੇ ਦਾਂਗੇ।
ਇਹਦਾ ਕਿੰਨੇ ਪੈਸੇ? ਕਿੰਨੇ ਦੀ?
ਦੇ ਦਾਂਗੇ ਬਾਈ ਇਹ 20,000 ਦੀ ਬੱਸੀ, ਸਿਰਫ 20,000 ਦੀ ਦੇ ਦਾਂਗੇ।
ਇਹ ਸਿਰਫ 20,000 ਦੀ। ਹਾਂ, ਇਹ ਮਿਲੂਗੀ ਪਿੱਛੇ ਦੇ ਬੱਚੀ ਆ ਤੇ ਇਹ ਮਿਲੂਗੀ ਓਨਲੀ 20,000 ਦੀ, 20,000 ਦੀ ਮਿਲੂਗੀ ਇਹ ਤੁਹਾਨੂੰ ਬੱਚੀ।
ਬੱਸੀ ਮਗਰ ਪਿਓਰ ਜਰਸੀ ਬੱਸੀ ਆ, ਬੱਚੀ ਲੈ
ਹਾਂ, ਤੇ ਬਾਕੀ ਜਿਹੜੀ ਮਰਜ਼ੀ ਗਾਂ ਦਾ ਜਿਵੇਂ ਬਾਈ ਨੇ ਦੱਸਿਆ ਵੀ ਜੋੜਾ ਜੋੜਾ ਲਓਗੇ ਤਾਂ ਜੋੜੇ ਜੋੜੇ ਚ ਹੋਰ ਵੀ ਯਾਰ ਮਾਨਤਾ ਹਨਾ, ਜਿਵੇਂ ਜਿਵੇਂ ਦੱਸਿਆ ਉਵੇਂ ਉਵੇਂ ਕਰ ਦਾਂਗੇ।
ਬਾਈ, ਜਮਾ ਤੋਕੜ ਵਾਲਾ ਭਾਵ ਆ, ਜਮਾ ਤੋਕੜ ਵਾਲਾ ਬਿਨਾਂ ਬੱਚੇ ਤੋਂ
ਹਾਂ, ਇੱਕ ਗੱਲ ਤੁਹਾਨੂੰ ਹੋਰ ਦੱਸ ਦੇਣਾ, ਆਹ ਰੇਟ 'ਚ ਜਾਨਵਰ ਅੱਜ ਦੀ ਤਰੀਕ 'ਚ ਮਿਲਦਾ ਨਹੀਂ ਕਿਤੇ।
ਆ। ਬੱਚੀ ਮਗਰ
ਆਹ ਬੱਚੀ ਦਿਖਾ ਦਿਓ ਹੋਰਾਂ ਨੂੰ, ਲਿਆ ਇਹਨੂੰ ਹੋਰਾਂ ਨੂੰ। ਬੱਚੀ ਐਕਟਿਵ ਆ ਪੂਰੀ ਨਾਲ ਹਨਾ। ਹਾਂ, ਇਹਦੇ ਨਾਲ ਬੱਚੀ ਤੇਜ਼ ਆ। 10-12 ਹਜ਼ਾਰ ਦੀ ਤਾਂ ਜਦੋਂ ਬੱਚੀ ਰੈਡੀ ਹੋ ਗਈ ਨਾ, ਬੱਚੀ ਇਹ ਵੇਚ ਦੋਗੇ ਤੁਸੀਂ ਲਿਆ ਕੇ।
ਨਾਲ ਪਲ ਜਾਣੀ ਆ ਬੱਚੀ ਬਾਈ।
ਹਾਂ, ਇਹ ਮਿਲੂਗੀ ਤੁਹਾਨੂੰ 20,000 ਦੀ, ਮਾਨਤਾਨ ਹੋ ਜਾਊਗਾ। ਤੇ ਆਹ ਵੀ ਤੋੜ ਦੋ ਜੀ ਖੋਲ ਕੇ।
ਇਹ ਤੋਕੜ ਗੱਭਣਾ ਬਾਈ, 5 ਮਹੀਨਿਆਂ ਦੀ ਗੱਭਣਾ ਇਹ।
ਇਹ ਤੋਕੜ ਗੱਭਣਾ। ਇਹ
ਹਾਂਜੀ
ਓਏ ਇਹ ਚ ਜ਼ੋਰ ਜ਼ੋਰ ਠੀਕ ਚੰਗੇ ਲੱਗਦੇ ਨੇ ਮੈਨੂੰ।
ਹਾਂਜੀ ਹਾਂਜੀ, ਸੇ ਵਾਲੇ ਬਾਈ।
ਇਹ ਕਿਸੇ ਸੇਬ ਵਾਲੇ ਸੱਜਣ ਕੋਲੋਂ ਆਈ ਹੋਈ ਆ ਨਾ।
ਇਹ ਥੋੜਾ ਮੇਰੇ ਕੋਲ ਆ ਕੇ ਉੱਪਰਾ ਵੀ ਕਰਿਆ, ਦੁੱਧ ਵੀ ਕਿਲੋ 2 ਕਿਲੋ ਚੱਕ ਗਈ ਥੋੜਾ ਜਿਹਾ।
ਅੱਛਾ,
ਆਈ ਸੇਵਾ ਵਾਲਿਓ ਆ ਇਹ।
ਹੁਣ ਕਿੰਨਾ ਕਾ
ਹੁਣ ਬਾਈ ਆਪਾਂ 4-5 ਕਿਲੋ ਇਹਦੇ ਥੱਲੇ, ਗੱਭਣ 5 ਮਹੀਨਿਆਂ ਦੀ, ਚੈੱਕ ਆਪਾਂ ਆਪ ਕਰਵਾਈ ਆ।
ਗੱਭਣ ਕਿੰਨੇ ਟਾਈਮ ਦੀ ਆ? 5 ਮਹੀਨਿਆਂ ਦੀ ਗੱਭਣ, ਚੈੱਕ ਪਾਸ। ਤੇ ਬਾਕੀ ਯਾਰ ਜਿਹੜੇ ਸੱਜਣ ਨੇ ਲਿਜਾਣੀ ਆ, ਚਾਹੇ ਆਪਦਾ ਡਾਕਟਰ ਲਿਆ ਕੇ ਚੈੱਕ ਕਰਾ ਕੇ ਲੈ ਜੀ ਹਨਾ।
ਹਾਂ ਜੀ, ਕਰਵਾ ਦਾਂਗੇ ਜਦੀ, ਮੈਂ ਜਦੀ ਮੌਕੇ ਤੇ ਕਰਵਾ ਦਾਂਗੇ ਬਾਈ,
ਠੀਕ ਹੈ ਗੱਲ, ਤਸੱਲੀ ਕਰਾ ਕੇ ਦੇਵਾਂਗੇ।
ਐਨ ਤਸੱਲੀ ਬਾਈ।
ਸੂਆ ਕਿਹੜਾ ਇਹਦਾ?
ਸੂਆ ਦੂਜਾ ਬਾਈ।
ਸੂਆ ਦੂਜਾ, 5 ਮਹੀਨਿਆਂ ਦੀ ਗੱਭਣ ਤੇ 5 ਕਿਲੋ ਦੁੱਧ ਦੇ ਥੱਲੇ ਹੈਗਾ ਰੈਡੀ ਦਾ।
ਹਾਂਜੀ ਹਾਂਜੀ,
ਅੱਗੇ ਬਣਨ ਵਾਲੀ ਆਈਟਮ ਆ।
ਪੂਰੀ ਵਧੀਆ ਬਾਈ ਨਾਲੇ।
ਹਾਂ, ਠੰਡੀ ਆ, ਖੜ ਜਾਂਦੀ ਆ ਉਹਦੀ ਜਦੋਂ ਹੱਥ ਚਾ ਧਰਦੇ ਆ ਨਾ।
ਹਾਂ, ਉਹ ਪਿੱਠ ਪੁੜੇ ਦੀ ਵਧੀਆ ਚੌੜੀ ਆ ਥੋੜੀ।
ਹਾਂ, ਬਾਡੀ ਬੂਡੀ ਦੀ ਚੰਗੀ ਆ, ਢਾਂਚਾ ਢੁੰਚਾ ਉੱਤੇ ਵੀ ਦਿਖਾ ਦੀ ਤਰਸੋ, ਢਾਂਚਾ ਢੁੰਚਾ ਇਹਦਾ ਚੰਗਾ ਜੇ ਗੱਲ ਕਰ ਲਈਏ।
ਦੋ ਕੁ ਮਹੀਨੇ ਇਹਨੇ ਦੁੱਧ ਪਿਆ ਜਾਣਾ, ਹੋਰ 2-3 ਮਹੀਨੇ ਦੁੱਧ ਪਿਆ ਕੇ ਗਾਂ ਫਿਰ ਜਿੰਨੇ ਦੀ ਫੇਰ ਮਰਜ਼ੀ ਵੇਚ ਲਓ।
ਮਹੀਨਾ ਕੀ ਪੱਠੇ ਖਾਊਗੀ ਘਰੇ ਬੇਲੀ, ਉਦੋਂ ਬਾਅਦ ਫੇਰ ਦੁੱਧ ਵਾਲੀ ਆਈਟਮ ਬਣ ਜੂ ਜਾ ਕੇ ਕਹਾਂ।
ਹਾਂ ਜੀ ਹਾਂ, ਹਾਂਜੀ ਹਾਂਜੀ ਹਾਂਜੀ।
ਇਹਦੇ ਪੈਸੇ ਕਿੰਨੇ ਲਵਾਂਗੇ?
ਇਹਦਾ ਬਾਈ ਆਪਾਂ ਲਵਾਂ 24,000 ਰੁਪਈਆ,
ਇਹਦਾ 24 24 ਚ ਮਾਨਤਾਨ ਕਰ ਦਾਂਗੇ।
ਮਾਣ ਤਾਣ ਕਰ ਦਾਂਗੇ, ਬਿਲਕੁਲ ਜਾਇਜ਼ ਹੀ ਅੱਜ
ਹਾਂ, ਜੇ ਕੋਈ ਇਹਨਾਂ ਦੀ ਜੋੜੀ ਬਣਾ ਲੂਗਾ ਤਾਂ ਕਰ ਦਾਂਗੇ।
ਕਰ ਦਾਂਗੇ ਬਾਈ, ਕਰ ਦਾਂਗੇ, ਜਮਾ ਜਾਇਜ਼ ਹੀ ਆ ਵੀਰੇ ਅੱਜ।
ਆ ਇਹਦਾ ਕੀ ਸੀਨ ਆ?
ਇਹਦੇ ਬਾਈ ਬੱਚਾ ਸੀਗਾ ਮਗਰ, ਆਪਾਂ ਪਿਛਲੀ ਵੀਡੀਓ ਚੋਂ ਦਿਖਾਈ ਵੀ ਹੋਈ ਆ ਵੈੜੀ ਇਹ ਆਪਾਂ ਨੂੰ।
ਤੋਰ ਦੋ ਜੀ। ਠੀਕ ਆ ਗੱਲ।
ਹਾਂਜੀ ਹਾਂ, ਇਹਦਾ ਬੱਚਾ ਸੀ ਉਦੋਂ ਆ, ਬੱਚਾ ਕੱਲ ਇਹਦਾ ਵੀ ਚੜਾਈ ਕਰ ਗਿਆ।
ਕੀ ਗੱਲ, ਬੱਚਿਆਂ ਦੀ ਚੜਾਈ ਕਰਾਈ ਜਾਂਦਾ,
ਉਹ ਬਾਈ ਐ ਯਾਰ ਆ ਦੁੱਧ ਜ਼ਿਆਦੇ ਪਿਆ ਦਿੰਦਾ ਕਿ ਤਾਜ਼ੇ ਸੂਏ ਡੰਗਰ ਬੋਲੀ ਬੂਲੀ ਪਿਆ ਦਿੰਦਾ, ਮੋਕ ਮਾਕ ਲੱਗ ਕੇ ਫਿਰ।
ਕੱਟ ਨਾਲ ਤਾਂ ਨਹੀਂ ਮਾਰਦੇ।
ਨਹੀਂ ਨਹੀਂ ਬਾਈ, ਆਪਾਂ ਤਾਂ ਤੈਨੂੰ ਪਤਾ ਤਾਜ਼ਾ ਸੂਏ ਡੰਗਰ ਬੋਲੀ ਕਿਹੜਾ ਨਹਿਰੀ ਚ ਪਾਉਣੇ ਆ, ਉਹੀ ਪਿਆ ਪਿਊ ਦੇਈਦੀ ਆ, ਉਹਦੇ ਨਾਲ ਮੋਕ ਮਾਕ ਆ ਹੈਗਾ ਆ।
ਹਾਂ, ਉਹ ਕੰਮ ਨਹੀਂ ਆਉਂਦੀ ਕਿਸੇ ਨਾ। ਇਹਦਾ ਸੂਆ ਕਿਹੜਾ ਬਾਈ?
ਛੋਟੂ ਇਹੀ ਮੂਹਰੇ ਧਰੀ ਰੱਖਦਾ ਡਾਉਂਗੇ।
ਸੂਆ ਕਿਹੜਾ ਬਾਈ ਇਹਦਾ?
ਸੂਆ ਬਾਈ ਬਲੂਣੀ ਆ ਇਹ,
ਇਹ ਪਹਿਲਣ ਦੇ ਹਿਸਾਬ ਨਾਲ ਯਾਰ ਬਾਡੀ ਬੂਡੀ ਇਹਦੀ ਚੰਗੀ ਆ, ਕੱਦ ਵੀ ਚੰਗਾ ਹਨਾ।
ਚੰਗੀ ਆ ਬਾਈ, ਕ੍ਰੋਸ ਚ ਆ।
ਆ ਇਹ ਕ੍ਰੋਸ ਚ ਆ ਗਈ, ਗਰਮੀ ਵਾਲਾ ਤੋਹਫਾ ਹੀ ਹੈ ਇਹਦਾ, ਧੁੱਪ ਧੱਪ ਚੱਲੂਗੀ ਪੂਰੀ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਇਹ ਥੱਲੇ ਦੁੱਧ ਕਿੰਨਾ ਤਿਆਰ ਆ?
ਦੁੱਧ ਬਾਈ 7 ਕਿਲੋ ਦੇਵਾਂਗੇ, ਚਾਹੇ ਵੱਧ ਹੀ ਆ ਦੁੱਧ, 7 ਕਿਲੋ ਆਪਾਂ ਦੇਵਾਂਗੇ, 7 ਦੇਵਾਂਗੇ।
ਆਪਾਂ ਮਤਲਬ 7 ਦੱਸ ਕੇ ਦੇਵਾਂਗੇ, ਤੇ ਜਿੰਨੇ ਕ ਜਾਨਵਰ ਸੂਏ ਹੋਏ ਨੇ, ਡੰਗ ਦੋ ਡੰਗ ਆਪਣੇ ਕੋਲੇ ਆ ਕੇ ਹਨਾ ਤਸੱਲੀ ਕਰਕੇ ਬਾਈ ਕਹਿੰਦਾ ਚੋ ਕੇ ਲਿਜਾ ਸਕਦੇ ਹੋ।
ਹਾਂ ਜੀ ਹਾਂ, ਚੋਆਈ ਕਰ ਸਕਦੇ ਹੋ ਜੀ। ਹਾਂ,
ਉਰੋਂ ਦਿਖਾਈ ਤਰਸੋ ਲੇਵਾ ਲੂਵਾ ਇਹਦਾ। ਹਾਂ, ਲੇਵਾ ਲੂਵਾ ਚੰਗਾ ਚੰਗਾ ਦਿਖਾਉਂਦੇ ਤੇ ਸੂਆ ਪਹਿਲਾਂ ਯਾਰ, ਅੱਗੇ ਪਹਿਲੇ ਦੂਜੇ ਸੂਏ ਵਾਲੀਆਂ ਆਈਟਮਾਂ ਤਿਆਰ ਹੋਣ ਵਾਲੀਆਂ ਹੁੰਦੀਆਂ ਨੇ। ਇਹਦੇ ਪੈਸੇ ਕਿੰਨੇ ਲਵਾਂਗੇ?
ਇਹ 22,000 ਦੀ ਛੱਡ ਦਾਂਗੇ ਵੀਰੇ,
ਮਾਨਤਾਨ ਉਹਦੇ ਚੋਂ ਕਰ ਦਾਂਗੇ।
ਬਾ ਮਾਨਤਾ ਨਹੀਂ ਅੱਜ।
ਅੱਛਾ, ਫਿਕਸੇ ਨੇ ਕੰਮ ਮਾਨ ਤਾਂ ਬਾਜ।
ਹਾਂ, ਅੱਜ ਮਾਨਤਾ ਨਹੀਂ ਆ ਸਾਰਾ।
ਹਾਂ, ਆ ਵੀ ਖੋਲ ਦੇ,
ਆ ਮੱਝ ਵੀ ਖੋਲ ਦੋ।
ਆ ਮੱਝ ਵੀ ਦਿਖਾ ਦੇ ਖੋਲ ਕੇ। ਹੁਣ ਮੱਝਾਂ ਥੋੜ੍ਹੀਆਂ ਜਿਹੀਆਂ ਘੱਟ ਹੀ ਮਿਲਦੀਆਂ ਨੇ ਹਨਾ, ਸੀਜ਼ਨ ਭੈੜਾ ਚੱਲਦਾ।
ਹਾਂਜੀ ਹਾਂ, ਇਹ ਤਾਂ
ਇਹਦਾ ਸੂਆ ਕਿਹੜਾ ਹੋਊ?
ਬਈ ਇਹਦਾ ਮਾਲਕਾਂ ਨੇ ਤੀਜੇ ਕਹਿ ਕੇ ਦਿੱਤੀ ਆ, ਵੱਡੀ ਆ।
ਤੀਜੇ ਤੋਂ ਤਾਂ ਵੱਡੀ ਆ।
ਹਾਂ, ਉਹ ਵੀ ਝੋਟੀ ਵੀ ਵੱਡੀ ਆ ਬਾਈ।
ਹਾਂ, ਤੀਜੇ ਤੋਂ ਤਾਂ ਵੱਡੀ ਆ, ਇਹੀ ਜੀ ਗੱਲ, ਕੱਦ ਵਿੱਡ ਚ ਵੀ ਵੱਡੀ ਆ ਤੇ ਤੀਜੇ ਸੂਏ ਤੋਂ ਵੀ ਵੱਡੀ ਆ, ਪਰ ਹੈਗੀ ਦੁੱਧ ਵਾਲੀ ਆ ਯਾਰ ਜੇ ਗੱਲ ਕਰ ਲਈਏ। ਆਕਾਰ ਕੂਰ ਚੰਗਾ, ਥਣ ਥਣੋਟ ਦਾ ਤੇ ਲੇਵੇ ਦੇ ਅਗਲੇ ਬੰਨੇ ਜਿਵੇਂ ਆਪਾਂ ਕਹਿੰਦੇ ਹੁੰਦੇ ਨਾ ਪੈਪ ਦੁੱਧ ਵਾਲਾ ਤਰਸ ਉਹ ਦਿਖਾ ਦੀ, ਇਹਦੋਂ ਮੁੜੂਗੀ ਇਧਰੋਂ ਪੈਪ ਪੂਪ ਵੀ ਚੰਗਾ ਲੱਗਿਆ ਇਹਦੇ। ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਿਆ ਬਾਈ 12 ਕੁ ਦਿਨ।
ਅੱਛਾ, ਬੱਚਾ ਕੀ ਹੈ ਨਾਲ ਇਹਦੇ?
ਕੱਟੀ।
ਅੱਛਾ, ਨਾਲ ਫੀਮੇਲ ਕਾਫ ਹੈ।
ਹਾਂ ਜੀ, ਫ੍ਰੀ ਆ ਜੀ, ਫ੍ਰੀ ਆ।
ਇੱਕ ਨਾਲ ਇੱਕ ਮੋਹਰਾ ਫ੍ਰੀ ਆ। ਹਾਂ, ਇੱਕ ਨਾਲ ਇੱਕ ਨਗੀਨਾ ਫ੍ਰੀ ਆ। ਦੁੱਧ ਕਿੰਨਾ ਰੈਡੀ ਆ?
ਦੁੱਧ ਬਾਈ 9-10 ਕਿਲੋ ਰੈਡੀ ਆ ਇਹਦੇ ਥੱਲੇ ਹੁਣ।
ਅੱਛਾ, ਤੇ ਮੈਲੇ ਮੂਲੇ ਲੱਗ ਕੇ ਹਜੇ ਕਿਲੋ 2 ਕਿਲੋ ਹੋਰ ਵੱਧ ਸਕਦੀ ਹੈ ਨਾ।
ਹਾਂ ਜੀ, ਵਧੂਗੀ ਬਾਈ, ਉਮੀਦ ਅੱਜ ਚੰਗੇ ਘਰੇ ਕਹੇ ਚਲੇ ਗਏ 15 ਕੁ ਕਿਲੋ ਉਮੀਦ ਆ। ਕੱਟੀ ਆ ਮਗਰ ਬਾਈ, ਜੈਡ ਬਲੈਕ,
ਆ ਇਹਦੇ ਮਗਰ ਕੱਟੀ ਆ ਸੱਜਣੋ, ਕੱਟੀ ਵੀ ਜੈਡ ਬਲੈਕ ਆ। ਜਿਵੇਂ ਅਮਨਾ ਕਹਿੰਦਾ ਸੀ ਟੱਲੇ ਵਾਲਾ ਕੱਲ, ਕਹਿੰਦਾ ਓਏ ਮੱਝ ਤੇ ਕੱਟੀ ਕਹਿੰਦਾ ਇੱਕੋ ਰੰਗੀਆਂ ਨੇ ਦੋਨੇ ਤਰਸ ਨਾ, ਮੱਝ ਤੇ ਕੱਟੀ ਕਹਿੰਦਾ। ਇੱਕ ਇਧਰਲੇ ਬੰਨੇ ਦਿਖਾ ਦੇ ਲੇਵਾ, ਆਹ ਚੀਜ਼ ਦਿਖਾ ਦੇ, ਪੈਪ ਪੂਪ ਇਹਦੇ ਚੰਗਾ ਲੱਗਿਆ ਸੀ ਜੀ ਗੱਲ ਨਹੀਂ।
ਚਵਾਈ ਮੋਟੀ ਐਨ ਪੂਰੀ।
ਹਾਂ, ਇਹ ਉਰਲੇ ਬੰਨੇ ਕਰਦੇ, ਹੁਣ ਪਰਲੇ ਬੰਨੇ ਵੀ ਦਿਖਾ ਦੇ। ਥਣ ਥਨੌਟ ਲੇਵਾ ਲੂਵਾ ਅਗਲੇ ਬੰਨੇ ਐਨ ਦਿਖਾ ਦੇ ਸਮਾਰ ਕੇ। ਹਾਂ, ਉਹ ਪੈਪ ਪੂਪ ਦਿਖਾ ਦੇ, ਉਹ ਪੈਪ ਪੂਪ ਵੀ ਚੰਗਾ ਲੱਗਿਆ ਇਹਦੇ। ਉਹ ਮੱਝ ਥੋੜੀ ਜਿਹੀ ਕਰਦੀ ਹੁੰਦੀ ਆ ਸ਼ਰਾਰਤ ਹੈ ਨਾ।
ਨਾ ਨਾ, ਊਂ ਤਾਂ ਬਾਈ ਜਮਾ ਸੀਲ ਆ, ਪੀੜੀ ਲੈ ਕੇ ਜਾਉਂਦੇ ਆ, ਚਾਹੇ ਹੁਣ ਵੀ ਧਾਰਾ ਮਾਰ ਲਓ ਤਾਂ ਵੀ ਨਹੀਂ ਕੋਈ ਗੱਲ।
ਹਾਂ, ਗਾਵਾਂ ਦਾ ਮਹਿਕਮਾ ਇਹਦੇ ਮੁਕਾਬਲੇ ਗਾਵਾਂ ਦਾ ਮਹਿਕਮਾ ਥੋੜਾ ਜਿਹਾ ਠੰਡਾ ਹੁੰਦਾ।
ਹਾਂਜੀ, ਬਾਕੀ ਸਿੰਗਾਂ ਸੁੰਗਾਂ ਤੋਂ ਕੁੰਡੀ ਆ ਪੂਰੀ।
ਪੈਸੇ ਕਿੰਨੇ ਲਵਾਂਗੇ ਇਹਦੇ?
ਬਾਈ ਮੁੱਲ ਹੈਗਾ 75,000, 72 ਦੀ ਹਾਂ ਨਾ, 72 ਦੀ ਦੇ ਦਾਂਗੇ ਜਮਾ ਜਾਇਜ਼,
72 ਦੀ ਦੇਵਾਂਗੇ। ਲੈ ਸੱਜਣੋ, ਅੱਜ ਦੀ ਵੀਡੀਓ ਦੇ ਵਿੱਚ ਆਫਰੀ ਮਿਲਣਗੇ ਤੁਹਾਨੂੰ, ਕਿਉਂਕਿ ਚੰਗੀ ਗਾਂ ਮਿਲਦੀ ਹੈ 70 72 ਦੀ, ਤੁਹਾਨੂੰ ਇੱਥੇ ਮੱਝ ਮਿਲਣ ਲੱਗ ਰਹੀ ਹੈ ਬਾਈ ਕੋਲੇ।
ਗਾਈਆਂ ਵਾਲਾ ਮੁੱਲ ਹੀ ਆ ਚੰਗਾ।
ਲੈ ਨੰਬਰ ਬੋਲ ਦੇ ਸੱਜਣਾ ਤੇਰਾ।
ਨੰਬਰ ਬਾਈ 9855598122।
ਹਾਂ, ਤੇ ਬਾਕੀ ਜਿਹੜੇ ਜਾਨਵਰ ਸੂਏ ਸਮਾਰੇ ਨੇ
ਆਪਦੀ ਤਸੱਲੀ ਕਰਕੇ ਲੈ ਕੇ ਜਾਓ ਬਾਈ, ਆਪਣੀ ਗਾਰੰਟੀ ਆ, ਥਣਾਂ ਦੀ ਗਾਰੰਟੀ ਆ।
ਜੀ।
ਆਹ ਨਗ ਇੱਧਰਲੇ ਸੇਲ ਹੋਏ ਨੇ, ਦੋ ਨਗ ਤੁਹਾਡੇ ਮੂਹਰੇ ਹੀ ਆਪਣੇ ਹੁਣੇ ਹੀ ਲੈ ਕੇ ਗਏ ਨੇ ਬੰਦੇ ਸਿੱਧਵਾਂ ਬੇਟ ਤੋਂ।
ਅੱਛਾ, ਦੋ ਨਗ ਸੱਜਣੋ ਸਿੱਧਵਾਂ ਬੇਟ ਗਏ ਨੇ, ਤੇ ਮੇਰਾ ਖਿਆਲ ਆ ਦੋ ਨਗ ਬਾਈ ਦੇ ਸਵੇਰੇ ਜੇ ਮੈਂ ਗੱਲ ਕਰ ਲਾਂ ਅੰਮ੍ਰਿਤਸਰ ਸਾਹਿਬ ਗਏ ਨੇ ਹਨਾ।
ਹਾਂਜੀ ਹਾਂਜੀ,
ਮਾਲ ਜੇ ਮੈਂ ਗੱਲ ਕਰ ਲਾਂ ਯਾਰ, ਇਸ ਫਾਰਮ ਤੋਂ ਹਰਿਆਣੇ 'ਚ ਵੀ ਜਾਂਦਾ ਰਹਿੰਦਾ, ਤੇ ਤਕਰੀਬਨ ਤਕਰੀਬਨ ਪੰਜਾਬ ਦਾ ਤਾਂ ਕੋਈ ਕੋਨਾ ਰਿਹਾ ਨਹੀਂ ਹੋਣਾ ਹਨਾ ਜਿੱਥੇ ਆਪਣਾ ਮਾਲ ਨਹੀਂ ਗਿਆ।
ਆਪਾਂ ਛੱਡਿਆ ਹੀ ਨਹੀਂ ਬਾਈ ਕੋਈ। ਹਾਂ ਹਾਂ ਜੀ ਹਾਂ।
ਅਤੇ ਟਰਾਂਸਪੋਰਟ ਦੀ ਵੀ ਹੈ ਆਪਣੇ ਕੋਲ ਸੁਵਿਧਾ ਨਾ।
ਹੁਣ ਤਾਂ ਬਾਈ ਜਦੋਂ ਲੋਕ ਕਹਿੰਦੇ ਸੀ ਬਠਿੰਡੇ ਜਾਂ ਮਾਨਸੇ ਮੁਕਤਸਰ ਸਾਹਿਬ ਤੋਂ ਬੋਲਦੇ ਆ, ਹੁਣ ਤਾਂ ਦਿਮਾਗ 'ਚ ਚੜਿਆ ਪਿਆ ਵੀ ਇੰਨੇ ਕਿਲੋਮੀਟਰ ਆ, ਜਦੀ ਦੱਸ ਦਈਦਾ ਵੀ ਇੰਨਾ ਕਿਰਾਇਆ ਬਣੂਗਾ ਤੁਹਾਡਾ।
ਹਾਂਜੀ, ਠੀਕ ਆ ਗੱਲ,
ਹਾਂ ਜੀ ਹਾਂ,
ਠੀਕ ਹੈ ਗੱਲ। ਹਾਂ, ਤੇ ਗੱਡੀ ਗੁੱਡੀ ਦੀ ਸੁਵਿਧਾ ਸਾਰੀ ਆ।
ਗੱਡੀ ਸਾਰਾ ਕੁਝ ਆਪਣੇ ਕੋਲੇ ਹੈਗਾ ਜੀ।
ਹਾਂ, ਸੁਵਿਧਾ ਸੱਜਣੋ ਸਾਰੀ ਆ ਇੱਥੇ, ਗੱਡੀ ਤੋਂ ਲਾ ਕੇ ਮਾਲ ਛੱਡਣ ਤੱਕ ਦੀ ਸਾਰੀ ਸੁਵਿਧਾ ਹੈ। ਤੇ ਬਾਕੀ ਇੱਕ ਗੱਲ ਬਾਰ-ਬਾਰ ਉਹੀ ਫੇਰ ਆਖੂੰ ਵੀ ਜਿਹੜਾ ਵੀ ਜਾਨਵਰ ਪਸੰਦ ਆਊਗਾ ਬਾਈ, ਨੇੜੇ ਆ ਕੇ ਪਾਸ ਕਰਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।